ਬਈ ਆਪਣਾ ਜਿਹੜਾ ਖੋਆ ਸਾਰਾ ਇਹ ਜਾਂ ਇੱਕ ਤਾਂ ਆਪਣਾ ਮਤਲਬ ਦੁਕਾਨਾਂ ਤੇ ਬਣਿਆ ਬਣਾਇਆ ਆਉਂਦਾ, ਆਪਾਂ ਘਰੇ ਤਿਆਰ ਕੀਤਾ ਹੋਇਆ ਸਾਰਾ ਫੁੱਲ ਫੈਂਟ ਦਾ। ਪਲੇਨ ਬਰਫੀ ਹੋ ਗਈ ਜਿਵੇਂ ਜੀ, ਬੇਸਣ ਬਰਫੀ ਹੋ ਗਈ ਜੀ, ਕੋਕੋਨਟ ਬਰਫੀ ਹੋ ਗਈ ਜੀ, ਬਲੈਕ ਜਾਮਣ ਹੋ ਗਈ, ਤਿੰਨ ਤਰ੍ਹਾਂ ਦੀ ਜਾਮਣ ਆਪਣੀ, ਰਸਗੁੱਲਾ ਹੋ ਗਿਆ ਜੀ, ਚਮਚਮ ਤੇ ਸੈਂਟ ਪੀਸ ਹੋ ਗਈ ਜੀ, ਗੁਲਾਬ ਜਾਮਣ ਆ ਗਈ ਜੀ।
ਇਹਨਾਂ ਦੇ ਬਾਈਆਂ ਦੀ ਰਸੋਈ ਦਾ ਵੀ ਬਹੁਤ ਸਾਫ਼ ਸੁਥਰਾ ਕੰਮ ਆ।
ਇਹ ਆਪਣੇ ਲੱਡੂ ਤਿਆਰ ਹੋਏ ਆਪਣੇ ਵਿਆਹਾਂ 'ਚ ਪਕੌੜੀ ਵਾਲੇ ਲੱਡੂ ਵਧੀਆ ਜੀ, ਵਧੀਆ ਵੀ। ਆਪਾਂ ਇੰਨਾ ਕਹਿ ਸਕਦੇ ਹਾਂ, ਜੇ ਕੋਈ ਆਪਣਾ ਮਠਿਆਈ ਦਾ ਡੱਬਾ ਲੈ ਕੇ ਵੀ ਜਾਂਦਾ, ਖਾ ਕੇ ਚੈੱਕ ਕਰਕੇ ਜਿਹਨੂੰ ਨਾ ਚੰਗੀ ਲੱਗੀ ਵਾਪਸ ਕਰ ਸਕਦਾ ਜੀ। ਉਹਨੂੰ ਪੈਸੇ ਦਿੱਤੇ ਜਾਣਗੇ, ਦੁੱਗਣੇ ਦੇਊਂ ਪੈਸੇ ਮੈਂ, 200 ਦਾ ਡੱਬਾ 400 ਦੇਊਂ।
ਠੀਕ ਹੈ। ਇਹ ਸਵਾਗਤ ਹੈ ਤੁਹਾਡਾ ਸਾਡੇ ਪੇਜ Malwa Belt PB03 ਦੇ ਉੱਤੇ। ਅੱਜ ਅਸੀਂ ਪਹੁੰਚੇ ਹਾਂ ਸੇਖੋਂ ਸਵੀਟ ਹਾਊਸ ਦੇ ਉੱਤੇ ਤੇ ਮਿਲਾਉਣੇ ਆ ਤੁਹਾਨੂੰ ਬਾਈ ਬਲੌਰ ਨਾਲ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਨੇ ਬਾਈ ਬਲੌਰ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਮਠਿਆਈਆਂ ਦਾ ਕੰਮ ਬਹੁਤ ਪੁਰਾਣੇ ਟਾਈਮ ਤੋਂ ਆ। ਬਾਈ ਘਰ ਦੇ ਦੁੱਧ ਦੀ ਸ਼ੁੱਧ ਮਠਿਆਈ ਤਿਆਰ ਕਰਦੇ ਆ ਤੇ ਲੈਂਦੇ ਆ ਬਾਈ ਤੋਂ ਮਠਿਆਈ ਬਾਰੇ ਜਾਣਕਾਰੀ। ਹਾਂਜੀ ਬਾਈ।
ਹਾਂਜੀ ਬਾਈ, ਆਪਣਾ ਜਿਹੜਾ ਖੋਆ ਸਾਰਾ ਇਹ ਜਾਂ ਇੱਕ ਤਾਂ ਆਪਣਾ ਮਤਲਬ ਦੁਕਾਨਾਂ ਤੇ ਬਣਿਆ ਬਣਾਇਆ ਆਉਂਦਾ, ਆਪਾਂ ਘਰੇ ਤਿਆਰ ਕੀਤਾ ਹੋਇਆ ਸਾਰਾ ਫੁੱਲ ਫੈਂਟ ਦਾ। ਦੁੱਧ ਲੈ ਕੇ ਆਪਾਂ ਫੈਂਟ ਦਾ ਲੈ ਕੇ ਸਾਰੀ ਮਤਲਬ ਆਪਣੀ ਮੇਨ ਮੇਨ ਆਈਟਮ ਆਪਣੇ ਕੋਲ ਮੰਨ ਲਾ ਪਲੇਨ ਬਰਫੀ ਹੋ ਗਈ ਜਿਵੇਂ ਜੀ, ਬੇਸਣ ਬਰਫੀ ਹੋ ਗਈ ਜੀ, ਕੋਕੋਨਟ ਬਰਫੀ ਹੋ ਗਈ ਜੀ, ਬਲੈਕ ਜਾਮਣ ਹੋ ਗਈ, ਤਿੰਨ ਤਰ੍ਹਾਂ ਦੀ ਜਾਮਣ ਆਪਣੀ, ਪੇੜੇ ਹੋ ਗਏ ਜੀ ਤੇ ਰੰਗਦਾਰ ਸੌਦਾ ਆਪਣਾ। ਬਾਕੀ ਟਰੇਆਂ ਦੇ ਵਿੱਚ ਅਸੀਂ ਲਿਮਟਿਡ ਸੌਦਾ ਹੀ ਰੱਖਦੇ ਹਾਂ। ਗੁਲਾਬ ਜਾਮਣ ਹੋ ਗਈ, ਨਾਲ ਦੀ ਨਾਲ ਤਿਆਰ ਹੋਈ ਜਾਂਦੀ ਹੈ ਆਪਣੀ, ਆਹੀ ਰਹਿ ਗਏ ਸਟਾਕ ਆਪਣੇ ਕੋਲੋਂ, ਤਿਆਰ ਹੋਈ ਰਹੀ ਤਾਜ਼ਾ ਜੀ ਸਾਰੀ। ਰਸਗੁੱਲਾ ਹੋ ਗਿਆ ਜੀ, ਚਮਚਮ ਤੇ ਸੈਂਟ ਪੀਸ ਹੋ ਗਏ ਜੀ, ਆਹ ਗੁਲਾਬ ਜਾਮਣ ਆ ਗਈ ਜੀ। ਬਾਕੀ ਤਿਆਰ ਹੋ ਰਿਹਾ ਸੌਦਾ ਆਪਣਾ ਪਿੱਛੇ ਤਾਜ਼ਾ, ਬਸ ਸਵੇਰ ਨੂੰ ਮਤਲਬ ਬਣਾ ਕੇ ਸ਼ਾਮ ਨੂੰ ਖਤਮ ਹੋ ਜਾਂਦਾ ਜੀ ਆਪਣਾ ਸਾਰਾ। ਬਾਕੀ ਨਮਕੀਨ ਦਾ ਕੰਮ ਆ, ਨਾਲ ਆਪਣੀ ਬ੍ਰੈਡ ਪਕੌੜਾ ਹੋ ਗਿਆ, ਸਮੋਸਾ ਹੋ ਗਿਆ ਜੀ, ਗਰਮ ਜਲੇਬੀ ਹੋ ਗਈ ਜੀ, ਨਾਲ ਦੀ ਨਾਲ ਉਨੀ ਕੁ ਤਿਆਰ ਕਰਦੇ ਆ, ਪੈ ਨਹੀਂ ਸਟਾਕ ਜੋੜ ਕੇ ਰੱਖਦੇ ਜੀ। ਬ੍ਰੈਡ ਵਗੈਰਾ ਜਿਹੜਾ ਆਪਾਂ ਮੰਨ ਲਾ ਬਣਾਉਣੇ ਜੀ, ਪਿਓਰ ਬੇਸਣ ਦਾ, ਜੀਤ ਮੱਲ ਦਾ ਬੇਸਣ ਆ ਜੀ ਆਪਣੇ ਕੋਲੇ ਵਧੀਆ, ਰਿਫਾਈਂਡ ਘਿਓ ਵੀ ਡਾਲਡਾ ਦਾ ਆਪਣਾ ਵਧੀਆ ਵਰਤਦੇ ਆ ਜੀ ਆਪਾਂ।
ਇਹਨਾਂ ਦੇ ਬਾਈਆਂ ਦੀ ਰਸੋਈ ਦਾ ਵੀ ਬਹੁਤ ਸਾਫ਼ ਸੁਥਰਾ ਕੰਮ ਆ। ਆਮ ਕਰਕੇ ਆਪਾਂ ਬਾਜ਼ਾਰਾਂ ਵਿੱਚ ਦੇਖਦੇ ਹਾਂ ਵੀ ਉੱਥੇ ਬਹੁਤ ਹੀ ਜ਼ਿਆਦਾ ਗੰਦ, ਮੱਖੀਆਂ, ਜੋ ਆਮ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਂਦਾ ਲੋਕਾਂ ਦੇ। ਇਹਨਾਂ ਨੇ ਬਹੁਤ ਹੀ ਸ਼ੁੱਧ ਤੇ ਸਾਫ਼ ਤਰੀਕੇ ਨਾਲ ਮਠਿਆਈ ਤਿਆਰ ਕਰਦੇ। ਬਾਕੀ ਬਾਈਆਂ ਕੋਲੇ ਜਿੰਨੇ ਵੀ ਵਰਕਰ ਤਿਆਰ ਕਰਦੇ ਆ, ਕੋਈ ਵੀ ਬੀੜੀ, ਤੰਬਾਕੂ ਜਾਂ ਪਾਨ ਮਸਾਲੇ ਦਾ ਕੋਈ ਵੀ ਸੇਵਨ ਨਹੀਂ ਕਰਦਾ। ਜੇ ਕਿਸੇ ਨੇ ਮੱਥਾ ਟੇਕਣ ਲਈ ਵੀ ਮਠਿਆਈ ਲੈ ਕੇ ਜਾਣੀ ਆ ਤਾਂ ਇਹਨਾਂ ਕੋਲੇ ਉਹ ਤੁਸੀਂ ਬੇਝਿਜਕ ਆ ਕੇ ਮਠਿਆਈ ਲੈ ਸਕਦੇ ਹੋ।
ਇਹ ਆਪਣੇ ਲੱਡੂ ਤਿਆਰ ਹੋਏ ਆਪਣੇ ਵਿਆਹਾਂ 'ਚ ਪਕੌੜੀ ਵਾਲੇ ਲੱਡੂ ਵਧੀਆ ਜੀ, ਵਧੀਆ ਬੇਸਣ ਆਪਣਾ ਜੀਤਮਲ ਦਾ ਬੇਸਣ ਆ ਜੀ। ਤੇ ਉਧਰ ਆਪਣਾ ਰਸਗੁੱਲਾ ਤਿਆਰ ਹੋ ਰਿਹਾ ਜੀ, ਤੇ ਪਾਣੀ ਵਗੈਰਾ ਵੀ ਆਪਾਂ ਆਰਓ ਦਾ ਯੂਜ਼ ਕਰਦੇ ਜੀ ਆਪਾਂ।
ਛੱਡੋ ਗਾਣਾ।
ਆਹ ਆਪਣੇ ਰਸਤੇ ਤਿਆਰ ਹੋ ਗਏ ਜੀ। ਬਸ ਓਨਾ ਕੁ ਸਟਾਕ ਹੀ ਤਿਆਰ ਕਰ ਰਹੇ ਹਾਂ, ਸ਼ਾਮ ਤਾਈਂ ਆਪਣਾ ਵਿਕ ਜਾਣਾ। ਕੋਈ ਆਪਣੇ ਕੋਲ ਸਟਾਕ ਨਹੀਂ ਇਹਦੇ ਵਿੱਚ ਵੀ ਆਪਾਂ ਕੋਈ ਸਟਾਕ ਰੱਖਿਆ ਹੋਊਗਾ।
ਜੇ ਕਿਸੇ ਨੇ ਮੰਨ ਲਓ ਆਰਡਰ ਤੇ ਮਠਿਆਈ ਤਿਆਰ ਕਰਵਾਉਣੀ, ਉਹ ਵੀ ਕਰ ਦਿੰਦੇ ਹੋ?
ਹਾਂਜੀ, ਜੇ ਮੰਨ ਲਾ ਆਪਦਾ ਸਮਾਨ ਲਿਆ ਕੇ ਕੋਈ ਦੇਸੀ ਘਿਓ ਵਗੈਰਾ 'ਚ ਵੀ ਕਰਾਉਣਾ ਜੀ, ਆਪਾਂ ਲੇਬਰ ਲੈ ਲੈਣੇ, ਉਹ ਵੀ ਤਿਆਰ ਕਰ ਦਿੰਦੇ ਜੀ।
ਅੱਛਾ ਅੱਛਾ,
ਬਾਕੀ ਆਪਣਾ ਪੰਜ ਛੇ ਪਿੰਡਾਂ ਦੇ ਵਿੱਚ ਇੱਥੇ ਕੰਮ ਚੱਲਦਾ ਗਾ, ਵਿਆਹ ਸ਼ਾਦੀਆਂ ਦਾ ਕੈਟਰਿੰਗ ਵਗੈਰਾ ਦਾ ਵੀ ਕੰਮ ਕਰਦੇ ਹਾਂ ਆਪਾਂ।
ਠੀਕ ਹੈ। ਤੇ ਕਿਸੇ ਨੇ ਮਠਿਆਈ ਦੀ ਹੋਮ ਡਿਲੀਵਰੀ ਕਰਾਉਣੀ ਹੋਵੇ, ਉਹ ਕਿੰਨੇ ਕਿਲੋਮੀਟਰ ਦੇ ਘੇਰੇ ਅੰਦਰ ਕਰਦੇ ਹੋ ਜੀ?
ਆਪਣੇ ਜਿਹੜੇ ਆਪਣੇ ਪਿੰਡ ਆ ਗਏ ਜੀ, ਆਪਣੇ 2-2 3-3 ਕਿਲੋਮੀਟਰ ਦੀ ਆਪਣੀ ਮਿੱਥੀ ਤੇ ਆ ਗਈ ਜੀ, ਤੇ ਉਹਨਾਂ ਹੋ ਗਿਆ ਬੱਲੂਆਣਾ ਹੋ ਗਿਆ ਜੀ।
ਹਾਂਜੀ ਹਾਂਜੀ।
ਇੱਥੇ ਆਪਾਂ ਜੇ ਕੋਲ 5-10 ਡੱਬੇ ਜੇ ਕੋਈ ਲੈ ਕੇ ਦੇਣੇ ਆ, ਫੋਨ ਤੇ ਆਪਣਾ ਨਾਲ ਕੰਟੈਕਟ ਕਰ ਸਕਦਾ ਤੇ ਆਪਾਂ ਪਹੁੰਚਦੇ ਕਰ ਦਾਂਗੇ।
ਜੇ ਕਿਸੇ ਨੇ ਮਤਲਬ ਮੱਥਾ ਟੇਕਣ ਲਈ ਸਵਾ ਮਣੀ ਜਾਂ ਤਿਆਰ ਕਰਵਾਉਣੀ ਹੈ, ਤੁਸੀਂ ਉਹ ਵੀ ਕਰ ਦਿੰਦੇ ਹੋ?
ਹਾਂਜੀ, ਉਹ ਵੀ ਆਰਡਰ ਤੇ ਆਪਾਂ ਤਿਆਰ ਕਰ ਦਿੰਦੇ ਹਾਂ ਘਰੇ ਆਪਦਾ ਸਮਾਨ ਲਿਆ ਕੇ ਵੀ ਆਪਾਂ ਲੇਬਰ ਲੈ ਲੈਣੇ, ਜੇ ਆਪਣੇ ਕੋਲੋਂ ਵੀ ਪਾਉਣਾ, ਆਪਣੇ ਕੋਲੋਂ ਵੀ ਜੀ ਬੇਸਣ ਵਧੀਆ ਜੀਤ ਮੱਲ ਦਾ ਵਰਤਦੇ ਜੀ ਆਪਾਂ, ਘਿਓ ਵਗੈਰਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਵਿਆਹਾਂ ਸ਼ਾਦੀਆਂ ਦੇ ਆਰਡਰ ਵੀ ਤੁਸੀਂ ਲੈਂਦੇ ਹੋ?
ਹਾਂ, ਵਿਆਹ ਸ਼ਾਦੀਆਂ ਦੇ ਵੀ ਆਪਾਂ ਕੈਟਰਿੰਗ ਵਗੈਰਾ ਸਾਰਾ ਠੇਕਾ ਵਗੈਰਾ ਕਰਦੇ ਹਾਂ, ਵਿਆਹ ਸ਼ਾਦੀਆਂ ਸਾਰਾ ਕੰਮ ਕਰਦੇ ਹਾਂ।
ਠੀਕ ਹੈ ਜੀ। ਤੇ ਇਹ ਤੁਹਾਡਾ ਜਿਹੜਾ ਕੰਮ ਆ ਕਿੰਨੇ ਸਮੇਂ ਤੋਂ ਪੁਰਾਣਾ ਚੱਲ ਰਿਹਾ ਇਹ?
ਡੈਡੀ ਨੂੰ ਤਾਂ ਮੰਨ ਲਓ ਹੋ ਗਏ ਜੀ ਘੱਟੋ ਘੱਟ ਜੀ ਮਤਲਬ 35-36 ਸਾਲ ਜੀ।
ਅੱਛਾ ਜੀ,
ਉਦੋਂ ਬਾਅਦ ਆਪਾਂ ਨੂੰ ਮਤਲਬ ਹੋ ਗਏ 16-17 ਸਾਲ ਕੰਮ ਕਰਦੇ ਨੂੰ ਜੀ।
ਠੀਕ ਹੈ ਜੀ।
ਹਾਂਜੀ, ਪੁਰਾਣਾ ਕੰਮ ਆ ਜੀ ਆਪਣਾ।
ਮਤਲਬ ਪੁਰਾਣਾ ਕੰਮ ਆ ਤੁਹਾਡਾ ਇਹ। ਠੀਕ ਹੈ। ਵੀ ਜਿਹੜੀ ਮਠਿਆਈ ਆ ਉਹ ਬਹੁਤ ਮਿਲਾਵਟੀ ਹੁੰਦੀ ਹੈ ਤੇ ਜੋ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾਂਦਾ ਲੋਕਾਂ ਦੇ, ਤੁਹਾਡੀ ਮਠਿਆਈ ਤੁਹਾਡੇ ਤੋਂ ਹੀ ਲੋਕ ਕਿਉਂ ਖਰੀਦਣ?
ਇਹ ਆਪਣਾ ਇਹ ਨਹੀਂ, ਪੰਜ ਛੇ ਪਿੰਡਾਂ ਦੇ ਵਿੱਚ ਆਪਾਂ ਕੰਮ ਕਰਦੇ ਹਾਂ, ਬਾਕੀ ਉਹਨਾਂ ਲੋਕਾਂ ਨੂੰ ਵੀ ਭਰੋਸਾ ਜੀ ਆਪਣੇ ਤੇ। ਬਾਕੀ ਆਪਾਂ ਵੀ ਐ ਨਹੀਂ ਦੁਕਾਨ ਕਰਕੇ ਵੀ ਆਪਾਂ ਜਿੰਨੀ ਮਠਿਆਈ ਦੇ ਵਿੱਚ ਤੁਰਦਾ ਫਿਰਦਾ ਹੈਗਾ, ਉਹ ਪੱਕੇ ਗਾਹਕ ਆ ਮੇਰੇ ਕੋਲ ਜੀ। ਪਿੰਡਾਂ ਦੇ ਗਾਹਕ ਆਉਂਦੇ ਜਿਨ੍ਹਾਂ ਦੇ ਆਪਾਂ ਕੰਮ ਕਰਦੇ ਹਾਂ, ਵੀ ਸਟਾਕ ਜਾਂਦਾ ਆਪਣਾ 10-10 15-15 ਡੱਬੇ ਜਾਂਦੇ ਜੀ। ਕੋਈ ਆਪਾਂ ਨੂੰ ਵੇਚਣ ਦਾ ਲਾਲਚ ਨਹੀਂ। ਆਪਾਂ ਇੰਨਾ ਕਹਿ ਸਕਦੇ ਹਾਂ, ਜੇ ਕੋਈ ਆਪਣਾ ਮਠਿਆਈ ਦਾ ਡੱਬਾ ਲੈ ਕੇ ਵੀ ਜਾਂਦਾ, ਖਾ ਕੇ ਚੈੱਕ ਕਰਕੇ ਜਿਹਨੂੰ ਨਾ ਚੰਗੀ ਲੱਗੀ ਵਾਪਸ ਕਰ ਸਕਦਾ ਜੀ। ਉਹਨੂੰ ਪੈਸੇ ਦਿੱਤੇ ਜਾਣਗੇ, ਦੁੱਗਣੇ ਦੇਊਂ ਪੈਸੇ, ਜੇ 200 ਦਾ ਡੱਬਾ 400 ਦੇਊਂ ਜੇ ਅਗਲੇ ਨੂੰ।
ਠੀਕ ਹੈ ਜੀ। ਤੇ ਜਿਹੜਾ ਤੁਸੀਂ ਖੋਆ ਤਿਆਰ ਕਰਦੇ ਹੋ ਉਹ ਮਤਲਬ ਆਪ ਦੁੱਧ ਲੈ ਕੇ ਘਰੋਂ ਤਿਆਰ ਕਰਦੇ ਹੋ?
ਆਪ ਦਾ ਤਿਆਰ ਫੁੱਲ ਫੈਂਟ ਦੀ। ਮੇਰਾ ਮਤਲਬ ਬਲੋਰ ਸੇਖੋਂ ਦੇ ਨਾਂ ਤੇ ਫੇਸਬੁੱਕ ਤੇ ਆਈਡੀ ਹੈ, ਉਹਦੇ ਲਾਈਵ ਪਾਇਆ ਹੋਇਆ ਕੰਮ ਜੀ ਆਪਣਾ, ਜਿੰਨਾ ਵੀ ਪਾਇਆ ਹੋਇਆ, ਖੋਆ ਕੱਢਦਾ ਬਣਾਉਂਦਾ, ਮਠਿਆਈ ਜਿਹੜੀ ਆਪਣੀ ਜਿੰਨੀ ਆਪਾਂ ਬਰਫੀ ਤਿਆਰ ਕੀਤੀ ਹੈ, ਬੇਸਨ ਵਗੈਰਾ ਜਿਹੜਾ ਆਪਾਂ ਤਿਆਰ ਸਾਰੀ ਪਾਈ ਵੀ ਹੈ, ਲਾਈਵ ਪਾਈ ਵੀ ਉਹਦੇ। ਇੰਸਟਾ ਤੇ ਵੀ ਆਪਣੀ ਇਹੀ ਆਈਡੀ ਹੈ ਬਲੋਰ ਸੇਖੋਂ ਦੇ ਨਾਂ ਤੇ ਜੀ, ਤੇ ਫੇਸਬੁੱਕ ਤੇ ਵੀ ਇਹੀ ਆਈਡੀ ਹੈ।
ਫਾਦਰ ਸਾਹਿਬ ਵੀ ਇਹ ਕੰਮ ਕਰਦੇ ਰਹੇ ਆ, ਨੇੜੇ ਨੇੜੇ ਇਹਨਾਂ ਨੂੰ ਸਾਰੇ ਪਿੰਡ ਜਾਣਦੇ ਹੀ ਹੈਗੇ ਮੱਖਣ ਜੀ ਨੂੰ। ਤੇ ਬਾਈ ਇੱਕ ਜੇ ਕਿਸੇ ਨੇ ਵੀ ਮੰਨ ਲਓ ਮਠਿਆਈ ਲੈਣ ਆਉਣਾ, ਜਾਂ ਤੁਸੀਂ ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ ਪਲੀਜ਼।
ਆਪਣਾ ਐਡਰੈਸ ਹੈਗਾ ਜੀ, ਸਰਕਾਰੀ ਸਕੂਲ ਆ ਜੀ ਆਪਣਾ ਕੋਲੇ ਬੱਲੂਆਣੇ ਤੋਂ ਜਦੋਂ ਉਹਨੇ ਸਰਕਾਰੀ ਸਕੂਲ ਦੇ ਕੋਲੇ ਛੱਪੜ ਆ, ਛੱਪੜ ਦੇ ਨਾਲ ਹੀ ਹੈ ਜੀ ਆਪਣਾ।
ਪਿੰਡ ਚੁੱਘੇ ਖੁਰਦ ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ ਆਪਣਾ।
ਹਾਂ, ਪਿੰਡ ਚੁੱਘੇ ਖੁਰਦ ਜੀ। ਮੋਬਾਈਲ ਨੰਬਰ ਹੈਗਾ ਜੀ ਆਪਣਾ 95922 77886 83606 55677।
ਬਾਕੀ ਜੇ ਕਿਸੇ ਨੂੰ ਨਾ ਵੀ ਸਮਝ ਆਈ, ਅਸੀਂ ਆਪਣੀ ਵੀਡੀਓ ਦੇ ਥੱਲੇ ਇਹਨਾਂ ਦਾ ਕਾਰਡ ਜ਼ਰੂਰ ਪਾਵਾਂਗੇ, ਉੱਥੋਂ ਤੁਸੀਂ ਮੋਬਾਈਲ ਨੰਬਰ ਜਾਂ ਐਡਰੈਸ ਲੈ ਕੇ ਇਹਨਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜਾ ਸਾਡਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਆਊਗਾ ਬਾਈ, ਉਹਦਾ ਸਪੈਸ਼ਲ ਮਾਨਤਾਨ ਵੀ ਕਰਨਗੇ।
ਹਾਂਜੀ, ਜ਼ਰੂਰ।